Jagbani ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਅਸੀਂ ਪਟਿਆਲਾ ਜ਼ਿਲ੍ਹਾ ਦੇ ਪਾਤੜਾਂ ਵਿਖੇ ਮੌਜੂਦ ਹਾਂ, ਜਿੱਥੇ ਇੱਕ ਵੱਡੀ ਘਟਨਾ ਵਾਪਰੀ ਹੈ। ਇੱਕ ਮੁਸਲਿਮ ਪ੍ਰਵਾਸੀ ਪਰਿਵਾਰ ਦੀਆਂ ਤਿੰਨ ਧੀਆਂ ਦੀ ਕਰੰਟ ਲੱਗਣ ਦੇ ਨਾਲ ਮੌਤ ਹੋ ਗਈ ਹੈ। ਇਸ ਸਮੇਂ ਮੈਂ ਸਿਵਲ ਹਸਪਤਾਲ ਸਮਾਣਾ ਵਿਖੇ ਮੌਜੂਦ ਹਾਂ, ਜਿੱਥੋਂ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਇੱਕ ਪ੍ਰਵਾਸੀ ਪਰਿਵਾਰ ਜਿਸ ਵਿੱਚ ਤਿੰਨ ਧੀਆਂ ਸੀਗੀਆਂ, ਪਤੀ ਪਤਨੀ ਜਿਹੜੇ ਨੇ ਕੰਮ ਦੇ ਉੱਪਰ ਗਏ ਹੋਏ ਸੀਗੇ, ਰੋਜ਼ਾਨਾ ਦਿਹਾੜੀ ਕਰਦੇ ਸੀਗੇ, ਕਮਾਉਂਦੇ ਸੀਗੇ ਆਪਣੀ ਧੀਆਂ ਦੇ ਲਈ। ਲੇਕਿਨ ਉਹਨਾਂ ਹੀ ਤਿੰਨ ਧੀਆਂ ਦੇ ਲਈ ਜਿਨ੍ਹਾਂ ਦੇ ਲਈ ਕਮਾਉਂਦੇ ਸੀਗੇ, ਅੱਜ ਪੂਰਾ ਘਰ ਪਰਿਵਾਰ ਜਿਹੜਾ ਹੈ ਉਹ ਉਜੜ ਚੁੱਕਿਆ ਹੈ, ਕਿਉਂਕਿ ਤਿੰਨ ਧੀਆਂ ਦੀ ਜਿਹੜੀ ਹੈ ਬੰਦ ਕਮਰੇ ਦੇ ਵਿੱਚ ਮੰਜੇ ਦੇ ਉੱਪਰ ਖੇਡਦਿਆਂ ਵਕਤ ਕਰੰਟ ਲੱਗਣ ਦੇ ਨਾਲ ਮੌਤ ਹੋ ਚੁੱਕੀ ਹੈ। ਪਰਿਵਾਰਕ ਮੈਂਬਰ ਉਰੇ ਪਹੁੰਚੇ ਸੀਗੇ, ਪੁਲਿਸ ਪ੍ਰਸ਼ਾਸਨ ਉਰੇ ਪਹੁੰਚਿਆ ਸੀਗਾ ਅਤੇ ਉਹਨਾਂ ਮ੍ਰਿਤਕ ਤਿੰਨ ਬੱਚਿਆਂ ਦਾ ਜਿਹੜਾ ਸਰੀਰ ਸੀਗਾ, ਸ਼ਵ ਸੀਗਾ, ਉਸ ਨੂੰ ਮੋਰਚਰੀ ਘਰ ਦੇ ਵਿੱਚ ਰੱਖਿਆ ਗਿਆ। ਇਸ ਸਮੇਂ ਸਿਵਲ ਹਸਪਤਾਲ ਸਮਾਣਾ ਦੀ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ। ਉਸ ਪਰਿਵਾਰ ਦੀ ਤਸਵੀਰ ਜਿਹੜੀ ਹੈ ਤੁਹਾਨੂੰ ਦਿਖਾਵਾਂਗੇ ਕਿ ਪਰਿਵਾਰ ਜਿਹੜਾ ਉਰੇ ਪਹੁੰਚਿਆ ਸੀਗਾ ਤੇ ਆਪਣੀ ਮ੍ਰਿਤਕ ਬੱਚੀਆਂ ਦੀ ਹਾਲਤ ਨੂੰ ਵੇਖ ਕੇ ਜਿਹੜਾ ਹੈ ਰੋਂਦਾ ਕੁਰਲਾਉਂਦਾ ਹੋਇਆ ਨਜ਼ਰ ਆ ਰਿਹਾ ਸੀਗਾ। ਤੇ ਇਹ ਹਸਪਤਾਲ ਦੀ ਤਸਵੀਰ ਦੇਖ ਰਹੇ ਹੋ। ਤਾਂ ਮ੍ਰਿਤਕ ਬੱਚਿਆਂ ਦੀ ਜੇਕਰ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਜਿਹੜੀ 7 ਸਾਲ ਦੀ ਇੱਕ ਨਗਮਾ ਖਾਤੂਨ ਜਿਹੜੀ ਬੱਚੀ ਸੀਗੀ ਜਿਸ ਦੀ ਮੌਤ ਹੋਈ ਹੈ, ਉਸ ਤੋਂ ਬਾਅਦ ਜਿਹੜੀ ਹੈ 5 ਸਾਲ ਦੀ ਜਿਹੜੀ ਸੀਗੀ ਰੁਖਸਾਮ ਖਾਤੂਨ ਜਿਹੜੀ ਸੀਗੀ, ਤੇ ਉਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ 3 ਸਾਲ ਦੀ ਖੁਸ਼ੀ ਖਾਤੂਨ ਜਿਹੜੀ ਹੈ ਇਸ ਮ੍ਰਿਤਕ ਬੱਚਿਆਂ ਦੇ ਵਿੱਚ ਸ਼ਾਮਿਲ ਸੀਗੀ। ਤਾਂ ਤਿੰਨ ਧੀਆਂ ਸੀਗੀਆਂ ਇੱਕ ਪਰਿਵਾਰ ਦੇ ਵਿੱਚ ਜਿਨ੍ਹਾਂ ਦੀ ਕਰੰਟ ਲੱਗਣ ਦੇ ਨਾਲ ਮੌਤ ਹੋਈ ਹੈ। ਪਰਿਵਾਰਕ ਮੈਂਬਰ ਜਿਹੜੇ ਨੇ ਉਹ 5 ਕਿੱਲਿਆਂ ਵਾਲੀ ਦਾਣਾ ਮੰਡੀ ਦੇ ਵਿੱਚ ਰਹਿੰਦੇ ਸੀਗੇ, ਇੱਕ ਕਮਰੇ ਦੇ ਵਿੱਚ ਰਹਿੰਦੇ ਸੀਗੇ, ਜਿਸ ਦੇ ਵਿੱਚ ਰਹਿ ਕੇ ਉਹ ਆਪਣਾ ਗੁਜ਼ਾਰਾ ਕਰ ਰਹੇ ਸੀਗੇ, ਪੂਰਾ ਪਰਿਵਾਰ ਚਲਾ ਰਹੇ ਸੀਗੇ। ਬਿਹਾਰ ਤੋਂ ਇਹ ਪਰਿਵਾਰ ਜਿਹੜਾ ਇੱਥੇ ਆਇਆ ਸੀਗਾ ਆਪਣੀ ਰੋਜ਼ੀ ਰੋਟੀ ਕਮਾਉਣ ਦੇ ਲਈ, ਲੇਕਿਨ ਉਹਨਾਂ ਨੂੰ ਪਤਾ ਨਹੀਂ ਸੀਗਾ ਕਿ ਇਹ ਸਾਰੀ ਘਟਨਾ ਵਾਪਰ ਜਾਣੀ ਹੈ, ਕਿਉਂਕਿ ਮਾਂ ਪਿਓ ਜਦੋਂ ਕੰਮ ਦੇ ਉੱਪਰ ਸੀਗੇ ਤਾਂ ਤਿੰਨ ਧੀਆਂ ਉਸ ਕਮਰੇ ਦੇ ਵਿੱਚ ਸੀਗੀਆਂ, ਮੰਜੇ ਦੇ ਉੱਪਰ ਬੈਠੀਆਂ ਹੋਈਆਂ ਸੀਗੀਆਂ, ਖੇਡ ਰਹੀਆਂ ਸੀਗੀਆਂ। ਲੇਕਿਨ ਉਸੇ ਸਮੇਂ ਹੀ ਬਾਰਿਸ਼ ਜਿਹੜੀ ਪਈ ਹੋਈ ਸੀਗੀ, ਉਸ ਦਾ ਪਾਣੀ ਘਰ ਦੇ ਕਮਰੇ ਦੇ ਆਲੇ ਦੁਆਲੇ ਇਕੱਠਾ ਹੋਇਆ ਪਿਆ ਸੀਗਾ, ਤਾਂ ਉਸੀ ਪਾਣੀ ਦੀ ਵਜ੍ਹਾ ਕਾਰਨ ਜਿਹੜਾ ਹੈ ਘਰ ਦੇ ਕਮਰੇ ਦੇ ਵਿੱਚ ਕਰੰਟ ਆਉਂਦਾ ਹੈ, ਜਿਸ ਕਰਕੇ ਤਿੰਨ ਬੱਚਿਆਂ ਦੀ ਜਿਹੜੀ ਹੈ ਮੌਕੇ ਦੇ ਉੱਪਰ ਮੌਤ ਹੋ ਜਾਂਦੀ ਹੈ। ਪੂਰਾ ਪਰਿਵਾਰ ਜਿਹੜਾ ਇਸ ਹਾਦਸੇ ਦੇ ਵਿੱਚ ਉਜੜਿਆ ਹੈ। ਤਿੰਨ ਧੀਆਂ ਜਿਹੜੀਆਂ, ਜਿਨ੍ਹਾਂ ਦੀ ਉਮਰਾਂ ਜਿਹੜੀਆਂ ਹਜੇ ਕਾਫੀ ਛੋਟੀਆਂ ਸੀਗੀਆਂ, ਇੱਕ 7 ਸਾਲ ਦੀ ਨਗਮਾ ਸੀਗੀ ਤੇ ਉਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ 5 ਸਾਲ ਦੀ ਰੁਖਸਾਮ ਖਾਤੂਨ ਸੀਗੀ, 3 ਸਾਲ ਦੀ ਜਿਹੜੀ ਖੁਸ਼ੀ ਖਾਤੂਨ ਇਸ ਮ੍ਰਿਤਕ ਬੱਚਿਆਂ ਦੇ ਵਿੱਚ ਸ਼ਾਮਲ ਸੀਗੀ। ਤਾਂ ਤਿੰਨ ਧੀਆਂ ਜਿਹੜੀਆਂ ਨੇ ਉਹਨਾਂ ਦੀ ਮੌਤ ਹੋਈ ਹੈ, ਪੂਰਾ ਪਰਿਵਾਰ ਜਿਹੜਾ ਉਹ ਉਜੜਿਆ। ਤਾਂ ਇਹ ਤਸਵੀਰ ਤੁਸੀਂ ਹਸਪਤਾਲ ਦੀ ਦੇਖ ਪਾ ਰਹੇ ਹੋ ਕਿ ਇਸੀ ਹਸਪਤਾਲ ਦੇ ਵਿੱਚ ਉਹਨਾਂ ਬੱਚਿਆਂ ਨੂੰ ਲਿਆਂਦਾ ਗਿਆ ਸੀਗਾ, ਲੇਕਿਨ ਉਦੋਂ ਤੱਕ ਕਾਫੀ ਦੇਰ ਹੋ ਚੁੱਕੀ ਸੀਗੀ ਜਦੋਂ ਤੱਕ ਪਰਿਵਾਰ ਜਿਹੜਾ ਹਸਪਤਾਲ ਦੇ ਵਿੱਚ ਆਪਣੀ ਬੱਚਿਆਂ ਨੂੰ ਲੈ ਕੇ ਪਹੁੰਚਿਆ ਸੀਗਾ। ਤਾਂ ਇਸੀ ਐਂਬੂਲੈਂਸ ਦੇ ਵਿੱਚ ਉਹਨਾਂ ਬੱਚਿਆਂ ਨੂੰ ਲਿਆਂਦਾ ਗਿਆ ਸੀਗਾ, ਜਿਸ ਐਂਬੂਲੈਂਸ ਦੀ ਤਸਵੀਰ ਤੁਸੀਂ ਦੇਖ ਪਾ ਰਹੇ ਹੋ, ਕਿਉਂਕਿ ਪੁਲਿਸ ਪ੍ਰਸ਼ਾਸਨ ਮੌਕੇ ਦੇ ਉੱਪਰ ਪਹੁੰਚਿਆ ਸੀਗਾ, ਘਰ ਦੇ ਵਿੱਚ ਗਏ ਸੀਗੇ। ਉੱਥੇ ਤੇ ਜਦੋਂ ਹਾਲਾਤ ਦੇਖੇ ਤਾਂ ਸਭ ਤੋਂ ਪਹਿਲਾਂ ਤਾਂ ਆਸੇ-ਪਾਸੇ ਦੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਦੇਖਣ ਨੂੰ ਮਿਲਿਆ, ਕਿਉਂਕਿ ਜਦੋਂ ਕਰੰਟ ਲੱਗਣ ਦੇ ਨਾਲ ਉਹਨਾਂ ਤਿੰਨ ਬੱਚਿਆਂ ਦੀ ਮੌਤ ਹੋਈ ਤਾਂ ਉਸ ਸਮੇਂ ਮਾਂ-ਪਿਓ ਜਿਹੜੇ ਨੇ ਉਹਨਾਂ ਬੱਚਿਆਂ ਦੇ ਉਹ ਕੰਮ ਦੇ ਉੱਪਰ ਸੀਗੇ, ਦਿਹਾੜੀ ਦੇ ਉੱਪਰ ਸੀਗੇ। ਲੇਕਿਨ ਜਦੋਂ ਉਹਨਾਂ ਬੱਚਿਆਂ ਦੀ ਮਾਤਾ ਜਦੋਂ ਦਿਹਾੜੀ ਤੋਂ ਵਾਪਸ ਆਏ ਸੀਗੇ, ਘਰ ਦੇ ਵਿੱਚ ਆਏ ਸੀਗੇ, ਤਾਂ ਉਹਨਾਂ ਨੇ ਦੇਖਿਆ ਆ ਕੇ ਕਿ ਉਹਨਾਂ ਦੀ ਬੱਚੀਆਂ ਜਿਹੜੀਆਂ ਨੇ ਉਹ ਮਰੀਆਂ ਹੋਈਆਂ ਸੀਗੀਆਂ। ਉਸ ਮੰਜੇ ਦੇ ਉੱਪਰ ਜਿਹੜੀ ਉਹਨਾਂ ਦੀ ਮੌਤ ਹੋ ਚੁੱਕੀ ਸੀ ਜਦੋਂ ਤੱਕ ਮਾਂ ਪਿਓ ਜਿਹੜੇ ਉਹਨਾਂ ਬੱਚਿਆਂ ਦੇ ਕੰਮ ਤੋਂ ਵਾਪਿਸ ਆਏ ਸੀਗੇ। ਇਹ ਸਿਵਲ ਹਸਪਤਾਲ ਸਮਾਣਾ ਦੀ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਜਿੱਥੇ ਉਹਨਾਂ ਬੱਚਿਆਂ ਦੀ ਮ੍ਰਿਤਕ ਦੇਹ ਜਿਹੜੀ ਹੈ ਲੈ ਕੇ ਆਂਦੀ ਗਈ ਹੈ। ਇੱਥੇ ਉਹਨਾਂ ਦਾ ਪੋਸਟਮਾਰਟਮ ਹੋਣਾ ਹੈ। ਕੱਲ ਜਿਹੜਾ ਪੋਸਟਮਾਰਟਮ ਦੱਸਿਆ ਜਾ ਰਿਹਾ ਹੈ ਕਿ ਕੱਲ ਦੀ ਤਰੀਕ ਦੇ ਵਿੱਚ ਜਿਹੜਾ ਉਹਨਾਂ ਬੱਚਿਆਂ ਦਾ ਪੋਸਟਮਾਰਟਮ ਹੋਏਗਾ। ਪਰਿਵਾਰ ਦੇ ਵਿੱਚ ਕਾਫੀ ਕਹਿ ਸਕਦੇ ਹਾਂ ਕਿ ਦੁੱਖ ਦਾ ਮਾਹੌਲ ਹੈ। ਇਸ ਸਮੇਂ ਪੂਰਾ ਪਰਿਵਾਰ ਜਿਹੜਾ ਉਹ ਤਹਿਸ ਨਹਿਸ ਹੋ ਚੁੱਕਿਆ, ਜਿਹੜਾ ਰੋਜ਼ੀ ਰੋਟੀ ਦੇ ਲਈ ਪੂਰੇ ਪਾਤੜਾਂ ਆਇਆ ਸੀਗਾ, ਆਪਣੀ ਪੂਰੀ ਜ਼ਿੰਦਗੀ ਬਣਾਉਣ ਦੇ ਲਈ ਆਏ ਸੀਗੇ, ਲੇਕਿਨ ਉਹਨਾਂ ਨੂੰ ਪਤਾ ਨਹੀਂ ਸੀਗਾ ਕਿ ਅਜਿਹੀ ਘਟਨਾ ਉਹਨਾਂ ਦੇ ਪਰਿਵਾਰ ਦੇ ਵਿੱਚ ਵਾਪਰਨੀ ਹੈ, ਕਿਉਂਕਿ ਜਦੋਂ ਮਾਂ ਪਿਓ ਆਪਣੀ ਬੱਚਿਆਂ ਦੇ ਲਈ ਕਮਾ ਰਹੇ ਸੀਗੇ, ਉਹ ਕੰਮ ਦੇ ਉੱਪਰ ਸੀਗੇ, ਦਿਹਾੜੀ ਕਰ ਰਹੇ ਸੀਗੇ, ਬੱਚਿਆਂ ਦਾ ਚੰਗਾ ਭਵਿੱਖ ਸੋਚਿਆ ਹੋਇਆ ਸੀਗਾ ਉਹਨਾਂ ਨੇ, ਲੇਕਿਨ ਉਸੇ ਵਕਤ ਹੀ ਜਦੋਂ ਉਹ ਦਿਹਾੜੀ ਕਰ ਰਹੇ ਸੀਗੇ, ਦਿਹਾੜੀ ਤੇ ਗਏ, ਤਾਂ ਪਿੱਛੋਂ ਦੀ ਇਹ ਸਾਰੀ ਘਟਨਾ ਜਿਹੜੀ ਹੈ ਵਾਪਰ ਜਾਂਦੀ ਹੈ। ਇੱਕ ਵਾਰੀ ਫੇਰ ਤਸਵੀਰ ਕਵਾਂਗਾ ਕਿ ਉਸੀ ਐਂਬੂਲੈਂਸ ਦੀ ਦਿਖਾਈ ਜਾਵੇ, ਕਿਉਂਕਿ ਇਸੀ ਐਂਬੂਲੈਂਸ ਦੇ ਵਿੱਚ ਉਹਨਾਂ ਬੱਚਿਆਂ ਨੂੰ ਇਸ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਸੀਗਾ। ਜਿਸ ਕਹਿ ਸਕਦੇ ਹਾਂ ਕਿ ਜਿਸ ਐਂਬੂਲੈਂਸ ਦੇ ਵਿੱਚ ਲੈ ਕੇ ਆਂਦਾ ਗਿਆ ਸੀਗਾ, ਉਹ ਐਂਬੂਲੈਂਸ ਹਲੇ ਵੀ ਇਸ ਜਗ੍ਹਾ ਦੇ ਉੱਪਰ ਮੌਜੂਦ ਹੈ। ਇਸੀ ਐਂਬੂਲੈਂਸ ਦੇ ਵਿੱਚ ਉਹਨਾਂ ਬੱਚਿਆਂ ਨੂੰ ਲਿਆਂਦਾ ਗਿਆ ਸੀਗਾ। ਕਾਫੀ ਦਿਲ ਦਹਿਲਾਉਣ ਵਾਲੀ ਜਿਹੜੀ ਘਟਨਾ ਪੂਰੇ ਪਾਤੜਾਂ ਦੇ ਵਿੱਚ ਵਾਪਰੀ ਹੈ, ਜਿਸ ਵਿੱਚ ਤਿੰਨ ਬੱਚਿਆਂ ਦੀ ਜਿਹੜੀ ਹੈ ਮੌਤ ਹੋ ਚੁੱਕੀ ਹੈ। ਇਸ ਸਮੇਂ ਪਰਿਵਾਰ ਦੀ ਜੇਕਰ ਗੱਲ ਕਰੀਏ ਤਾਂ ਪਰਿਵਾਰ ਕਾਫੀ ਵੱਡੇ ਸਦਮੇ ਦੇ ਵਿੱਚ ਹੈ, ਕਿਉਂਕਿ ਮੁਸਲਿਮ ਪਰਿਵਾਰ ਹੈ ਜਿਹੜਾ ਉਰੇ ਰੋਜ਼ੀ ਰੋਟੀ ਕਮਾਉਣ ਦੇ ਲਈ ਆਇਆ ਸੀਗਾ, ਲੇਕਿਨ ਉਹਨਾਂ ਨੂੰ ਪਤਾ ਨਹੀਂ ਸੀਗਾ ਕਿ ਉਹਨਾਂ ਦੇ ਨਾਲ ਅਜਿਹੀ ਘਟਨਾ ਜਿਹੜੀ ਹੈ ਵਾਪਰ ਜਾਣੀ ਹੈ।
और भतीजी लगता था वो जो मैं आ गया मंजे पे लेटा हुआ था, फराटी पखा चल रहा था, उसमें मियाँ के कारण से जो है नीचे तार रखी हुई थी, उसके कारण से जो है करंट आ गया।
कितने बच्चे, कितने थे?
तीन बच्चे था सोया।
नाम वगैरह?
एक नगमा खातून था, एक रुखसार खातून है, एक खुशी खातून।
और कितने समय से वहाँ पे रह रहे थे?
5-6 साल से रहता है।
तीनों बच्चे यहीं थी?
तीनों बच्चे हैं।
भाई जी, मैं महावीर एम्बुलेंस पातड़ा जी। तो एक मंजा है, तीन ਜਵਾਕ ਸੁੱਤੇ थे। वो लोहे का मंजा था फोल्डिंग, तो कमरे में सुते थे। उनके माँ बाप दिहाड़ी पे जा रहे थे, तो उधर बारिश आई, बारिश आई, ਮੰਜੇ ਦੇ ਨਾਲ मतलब करंट की तार मतलब क्रॉस कर रही थी, मतलब नीचे धरती में को फराटा लग गया थी, उस करके भाई बारिश आ गई। बारिश कमरा में पानी बढ़ गया अंदर, सारी गली भर गई पानी की, कमरा में ही पानी भर गया, उस करके करंट आ गया। करंट आ गया, तीनों ਜਵਾਕ एक ही मंजा पे सुते थे, एक 5 साल का है, एक 7 साल का, एक 3 साल का है।
ਨਾਮ ਕੀ ਹੈ?
नाम का नहीं पता भाई जी। अच्छा, तीनों ਜਵਾਕ एक ही मंजा में मर गए, मतलब तुरंत डेथ हो गई उनकी।
ਅੱਜ ਦੀ ਘਟਨਾ ਬਈ? ਕਿੰਨੇ ਕੁ ਵਜੇ ਦੀ?
हाँ जी, हाँ जी। है जी।
ਕਿੰਨੇ ਵਜੇ?
करीबन 2-2.5 घंटे हो गए।
2:30 ਵਜੇ?
2-2:30 बजे, 2-2:30 बजे की ਗੱਲ ਹੈ ਜੀ।
2:30 बजे।
ਹਾਂ।
ਤੇ ਹੁਣ ਕਿੱਥੇ ਲੈ ਕੇ ਆਏ ਹੋ?
ਹੁਣ ਅਸੀਂ ਸਮਾਣਾ ਹੈ, डेड बॉडी जमा करा दी है, तो सवेरे पोस्टमार्टम होगा।
ਇਹਨਾਂ ਬੱਚਿਆਂ ਤੋਂ ਇਲਾਵਾ ਵੀ ਪਰਿਵਾਰ ਦੇ ਵਿੱਚ ਕੋਈ ਹੋਰ ਬੱਚਾ ਹੈਗਾ ਤੁਹਾਡਾ?
नहीं, ਤਿੰਨੇ ਜਵਾਕ थे बस।
ਤਿੰਨੋਂ ਹੀ ਕੁੜੀਆਂ ਸੀ?
हाँ, ਤਿੰਨੇ ਕੁੜੀਆਂ ਕੁੜੀਆਂ।
ਮਾਂ ਪਿਓ ਕੀ ਕਰਦੇ ਨੇ ਉਹਨਾਂ ਦੇ?
बस दिहाड़ी करते हैं। हाँ।
ਮਾਂ ਪਿਓ ਹੈਗੇ ਨਹੀਂ ਸੀ ਉਦੋਂ?
हाँ जी, ना वो दिहाड़ी पे जा रहे थे, बस आए फिर देखा तो तीनों बच्चे डेड ਹੋਏ ਪਏ।
ਇਸ ਪਾਤੜਾਂ ਕਿਹੜੀ ਜਗ੍ਹਾ ਦੀ ਘਟਨਾ ਹੋਈ ਹੈ?
ਇਹ 5 ਕਿੱਲਿਆਂ ਕੀ ਮੰਡੀ ਦੇ ਨਾਲ ਕੋਈ ਪਲਾਟ ਹੈ, उसमें रहते भी।
ਕਿੰਨੇ ਚਿਰ ਤੋਂ ਰਹਿੰਦੇ ਪਈ ਹੈ?
पता नहीं, 5-6 साल हो गए वहीं रहते हैं।
5-6 ਸਾਲ।
हाँ, उस कमरा हम रहते थी। हाँ, ईंटा का कमरा थी। बाकी गली में पानी भरने कारण और करंट आ गया उसमें, कमरा में ही पानी आ गया, तो उस करके फोल्डिंग में स्पार्किंग होगी तो उत्थे डेथ होगी।
ਕਰੰਟ ਆ ਗਿਆ।
ਇਹ ਜਦੋਂ 2:30-3 ਵਜੇ ਮੀਂਹ ਆਇਆ ਨਾ ਤਕਰੀਬਨ, ਉਦੋਂ ਸਾਡੇ ਕੋਲ ਉਹ ਆਏ ਨੇ, ਮੈਸੇਜ ਆਇਆ ਵੀ ਐਂ ਕਰਕੇ ਉੱਥੇ ਘਟਨਾ ਹੋਈ ਏ। ਜਦੋਂ ਅਸੀਂ ਮੌਕੇ ਤੇ ਸਾਡੇ ਮੁਲਾਜ਼ਮ ਪਹੁੰਚੇ ਨੇ, ਅਫਸਰ ਵੀ ਆਪਣੇ, ਤੇ ਉੱਥੇ ਜਾ ਕੇ ਜਦੋਂ ਪਤਾ ਲੱਗਾ ਵੀ ਅੰਦਰ 3 ਬੱਚੇ ਸੁੱਤੇ ਸੀ, ਮੰਜਾ ਜਿਹੜਾ ਲੋਹੇ ਦਾ ਸੀ, ਜਦੋਂ ਪਾਣੀ ਮੀਂਹ ਆਇਆ, ਬਾਰਿਸ਼ ਆਉਣ ਕਰਕੇ ਪਾਣੀ ਵੜ ਗਿਆ ਅੰਦਰ ਜੀ। ਅੰਦਰ ਆਉਣ ਕਰਕੇ ਉਹਦੇ ਆ ਗਿਆ ਕਰੰਟ, ਕਰੰਟ ਕਰਕੇ ਤਿੰਨੇ ਬੱਚਿਆਂ ਦੀ ਮੌਤ ਹੋ ਗਈ।
ਕਿੰਨੇ ਬੱਚੇ ਸੀ ਜੀ ਉਸ ਟਾਈਮ?
ਹਾਂ, ਤਿੰਨੇ ਬੱਚੀਆਂ ਸੀ, ਇੱਕ 7 ਸਾਲ ਦੀ ਹੈ ਜੀ, ਇੱਕ 5 ਸਾਲ ਦੀ ਹੈ, ਇੱਕ 3 ਸਾਲ ਦੀ ਹੈ।
ਤੇ ਹੁਣ ਸਰ ਅੱਗੇ ਕੀ ਕਾਰਵਾਈ ਕੀਤੀ ਗਈ ਹੈ ਕਿ ਹੁਣ ਆਪਾਂ ਪਟਿਆਲਾ ਸਮਾਣੇ ਲੈਂਦੇ ਗਏ?
ਸਮਾਣੇ, ਹਾਂਜੀ, ਸਮਾਣੇ ਇੱਥੇ ਫਿਰ ਡੈੱਡ ਬੋਡੀਆਂ ਆਪਣੀਆਂ ਦਾਖਲ ਕਰਵਾਈਆਂ ਜੀ, ਬਾਕੀ ਜਿਹੜੀ ਬਣਦੀ ਕਾਰਵਾਈ ਕੋਈ।
ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਾਤੜਾਂ।